ਪ੍ਰੋਪਰ ਇੱਕ ਸਾਥ।
ਪੰਜ ਪਹਿਲਾਂ ਕਰ ਲੈਂਦੇ ਆਪਾਂ।
ਨਹੀਂ, ਤੇ ਸਿੱਧੀ ਵਾਰ ਕਰਨ ਤੋਂ ਬਾਅਦ ਪੰਚ ਕਰਕੇ ਡੋਰੀ ਪਾਉਣੀ ਵਿੱਚ। ਡੋਰੀ ਪਾਉਣ ਤੋਂ ਬਾਅਦ ਮੁੜ ਕੇ ਕਟਿੰਗ ਬਾਅਦ 'ਚ।
ਕਟਿੰਗ ਤੋਂ ਬਾਅਦ ਕਰ ਸੀਰੀਅਲ ਜਿਹਾ ਬਣ ਜਾਂਦਾ ਫਿਰ।
ਹਾਂ, ਸੀਰੀਅਲ ਬਣ ਜਾਂਦਾ। ਸੀਰੀਅਲ ਬਣਨ ਤੋਂ ਬਾਅਦ ਕਟਿੰਗ ਕਰਕੇ ਫਿਰ ਉਸ ਤੋਂ ਬਾਅਦ ਮੁੜ ਕੇ ਅੱਗੋਂ
ਆਹ ਚੰਗਾ ਕੰਮ ਕੀਤਾ ਜਿਹੜੇ ਆਂਡੇ ਹੁਣ ਲਿਆਓ ਹੁੰਦੇ ਸੀ ਪੰਡਤ। ਹਾਂਜੀ ਹਾਂਜੀ। ਉਹ ਬੜੀ ਬੇਅਦਬੀ ਸੀ, ਬਹੁਤ ਵੱਡੀ। ਹਾਲੇ ਹਾਲੇ ਵੀ ਹੈਗੀ ਸਹੀ ਵੈਸੇ, ਹੁਣ ਵੀ ਉੱਥੋਂ ਚੱਕ ਕੇ
ਹਾਂਜੀ, ਸੀਰੀਅਲ।
ਬੋਲੇ ਸੋ ਨਿਹਾਲ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਨਿਵਾਸ ਸਥਾਨ ਬਣਾਇਆ ਹੈ ਮਹਾਂਪੁਰਖ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੇ। ਇਸ ਸਥਾਨ ਤੇ ਗੁਰੂ ਅਰਜਨ ਦੇਵ ਮਹਾਰਾਜ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਭਾਈ ਗੁਰਦਾਸ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲਿਆਂ ਨੇ ਮਹਾਰਾਜ ਦੇ ਸਰੂਪਾਂ ਦਾ ਸਤਿਕਾਰ ਕਰਨ ਲਈ ਹੇਠਾਂ ਬੋਲੇ ਸੋ ਨਿਹਾਲ।
ਹਿੰਮਤ ਕੀਤੀ। ਗੁਰੂ ਰਾਮਦਾਸ ਪਾਤਸ਼ਾਹ ਜੀ ਆਪ ਵਰਤੇ, ਗੁਰੂ ਪੰਜਮ ਪਾਤਸ਼ਾਹ ਜੀ ਨੇ ਆਪ ਦਿਆਲੂ ਕਿਰਪਾਲੂ ਹੋ ਕੇ ਜਿਹੜਾ ਗੁਰਦੁਆਰਾ ਰਾਮਸਰ ਵਿਖੇ ਸਤਿਗੁਰਾਂ ਦੇ ਪਵਿੱਤਰ ਸਰੂਪ, ਇੱਥੇ ਉਹ ਸਰੂਪਾਂ ਦੀ ਸੰਪੂਰਨਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਂਦੀ ਆ। ਪਿਛਲੇ ਸਮੇਂ ਦੌਰਾਨ ਕੁਛ ਊਣਤਾਈਆਂ ਵਿੱਚ ਨਜ਼ਰ ਆਉਂਦੀਆਂ ਸੀ ਤੇ ਫਿਰ ਸਾਰਿਆਂ ਨੇ ਬੈਠ ਕੇ ਐਗਜ਼ੈਕਟਿਵ 'ਚ ਫੈਸਲਾ ਕੀਤਾ ਕਿ ਇਸ ਅਸਥਾਨ ਦੀ ਜਿੱਥੇ ਮਹਾਰਾਜ ਸਰੂਪ ਛਪ ਕੇ ਜਿੱਲੇ ਤਿਆਰ ਹੋ ਜਾਂਦੇ, ਬਿਰਾਜਮਾਨ ਹੁੰਦੇ ਆ, ਉਹਦੀ ਕਾਰ ਸੇਵਾ ਰਾਹੀਂ, ਏਸੀ ਹਾਲ ਰਾਹੀਂ ਸੱਚਮੁੱਚ ਮਹਿਸੂਸ ਹੋਵੇ ਵੀ ਸਤਿਗੁਰੂ ਜੀ ਆਪ ਬਿਰਾਜਮਾਨ ਆ। ਉਹ ਕਾਰ ਸੇਵਾ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲਿਆਂ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਤੇ ਆਪ ਕਿਰਪਾਲੂ ਦਿਆਲੂ ਹੋ ਕੇ ਸਤਿਗੁਰੂ ਜੀ ਨੇ ਉਹ ਸੰਪੂਰਨਤਾ ਅੱਜ ਚੌਥੀ ਮੰਜ਼ਿਲ ਦਾ ਉਦਘਾਟਨ ਜਿਹੜਾ ਉਹ ਗੁਰੂ ਸਾਹਿਬ ਜੀ ਨੇ ਆਪ ਕੀਤਾ। ਨਾਲ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਇਹੋ ਜਿਹੀਆਂ ਵੀ ਗੱਲਾਂ ਹੁੰਦੀਆਂ ਸੀ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਤਾਂ ਨਹੀਂ ਕਰ ਸਕਦਾ, ਪਰ ਗੁਰੂ ਸਾਹਿਬ ਨੇ ਤਰਸ ਕਰਕੇ, ਕਿਉਂਕਿ ਵੱਡਾ ਕਾਰਜ ਸੀ, ਉਹ ਵੱਡਾ ਕਾਰਜ ਆਪ ਸੰਪੂਰਨਤਾਵਾਂ ਸਤਿਗੁਰੂ ਜੀ ਨੇ ਕਰਵਾਈਆਂ ਤੇ ਬਾਬਾ ਜੀ ਦਾ ਧੰਨਵਾਦ ਕਰਦਾ। ਸਾਰਾ ਏਅਰ ਕੰਡੀਸ਼ਨ ਪਲੰਘੇ ਤੇ ਸਤਿਗੁਰਾਂ ਦੇ ਤਖਤ ਸਾਰੇ ਉਹ ਸਤਿਗੁਰੂ ਜੀ ਨੇ ਸੇਵਾ ਲੈ ਲਈ। ਸਤਿਗੁਰੂ ਜੀ ਦੇ ਛਪ ਕੇ ਅੰਗ ਜਿਹੜੇ ਉਹਨਾਂ ਦੇ ਬਕਾਇਦਾ ਤੌਰ ਤੇ ਅਲਮਾਰੀਆਂ ਦੇ ਖਾਨੇ ਬਣਾਏ ਗਏ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਬੇਅਦਬੀ ਨਾ ਹੋਵੇ। ਹੋਰ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਮਸ਼ੀਨ ਵੀ ਅੱਜ ਨਵੀਂ ਸ਼ੁਰੂ ਹੋ ਗਈ ਆ, ਜਿਹਦਾ ਰਸਮੀ ਤੌਰ ਤੇ ਅੱਜ ਉਦਘਾਟਨ ਵੀ ਹੋ ਗਿਆ। ਇਹ ਮਸ਼ੀਨ ਜਿਹੜੀ ਆ, ਅੱਗੇ ਆਪਾਂ ਦੇਖਦੇ ਸੀ ਕਿੱਡਾ ਲੰਬਾ ਸਿਸਟਮ ਸੀ, ਇਹਦੇ ਵਿੱਚ ਆਟੋਮੈਟਿਕ ਮਸ਼ੀਨ ਆ, ਇੱਕ ਅੰਗ ਤੇ ਦੋ ਅੰਗ, ਇੱਕ ਮੋਹਰਲੇ ਪਾਸੇ ਇੱਕ ਪਿਛਲੇ ਪਾਸੇ, ਉਹ ਦੋਹਾਂ ਦੀ ਛਪਾਈ ਵਿੱਚੋਂ ਹੋ ਕੇ ਸੰਪੂਰਨਤਾ ਨਿਕਲਣੀ ਆ। ਤੇ ਬੜੇ ਅਰਸੇ ਦੀ ਇਹ ਵੀ ਸੀ ਵੀ ਆਪਾਂ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਦੇ ਉੱਤੇ ਕੋਈ ਸਤਿਗੁਰੂ ਜੀ ਦੇ ਸਰੂਪ ਜਿਹੜੇ ਜਾਂਦੇ ਆ ਤੇ ਉਹਨਾਂ ਦਾ ਸਾਡੇ ਕੋਲ ਭਾਵੇਂ ਰਿਕਾਰਡ ਲਿਖਤੀ ਸਾਰਾ ਹੁੰਦਾ, ਪਰ ਹੁਣ ਉਹਦਾ ਜਿਹੜਾ ਗੁਰੂ ਸਾਹਿਬ ਨੇ ਕਰ ਕਿਰਪਾ ਬਖਸ਼ਿਸ਼ ਕਰਕੇ ਉਹਦੇ ਉੱਤੇ ਬਾਰਕੋਡ ਵੀ ਲੱਗ ਗਿਆ, ਤੋ ਸੋ ਹੁਣ ਪਤਾ ਰਹੂਗਾ ਕਿੱਥੇ ਕਿੱਥੇ ਸਤਿਗੁਰੂ ਜੀ ਦੇ ਸਰੂਪ ਜਾਂਦੇ ਆ। ਸੋ ਆਹ ਜਿਹੜਾ ਸਥਾਨ ਆ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਆਨੰਦਗੜ੍ਹ ਕਿਲ੍ਹੇ ਵਾਲੇ, ਇਹਨਾਂ ਮਹਾਂਪੁਰਸ਼ਾਂ ਨੇ ਆ ਅੰਦਰਲੇ ਪਾਸੇ ਹੁਣ ਤੁਸੀਂ ਦੇਖੋਗੇ ਬਹੁਤ ਵਧੀਆ ਹਾਲ ਸਤਿਗੁਰਾਂ ਦੇ ਸਰੂਪ ਸ਼ੋਭਿਤ ਕਰਨ ਲਈ, ਲਿਟਰੇਚਰ ਸ਼ੋਭਿਤ ਕਰਨ ਲਈ ਇਹ ਗੁਰੂ ਸਾਹਿਬ ਜੀ ਨੇ ਇਹਨਾਂ ਕੋਲੋਂ ਤਰਸ ਕਰਕੇ ਆਪ ਸੇਵਾ ਲਈ ਆ। ਕਿਉਂਕਿ ਸੇਵਾਵਾਂ ਭਾਵੇਂ ਬਾਕੀਆਂ ਬਿਲਡਿੰਗਾਂ ਦਾ ਵੀ ਆ, ਪਰ ਇਹ ਜਿਹੜੀਆਂ ਸੇਵਾਵਾਂ ਸਤਿਗੁਰੂ ਜੀ ਦੇ ਆਪ ਪਵਿੱਤਰ, ਜਿੱਥੇ ਸਤਿਗੁਰੂ ਜੀ ਆਪ ਬਿਰਾਜਮਾਨ ਹੁੰਦੇ ਆ, ਉਹਨਾਂ ਸਥਾਨਾਂ ਦੀਆਂ ਸੇਵਾ ਆ। ਸੋ ਮੈਂ ਬਹੁਤ ਬਹੁਤ ਸੰਗਤ ਨੂੰ ਵਧਾਈ ਦਿੰਦਾ, ਬਾਬਾ ਜੀ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਔਰ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਸੱਚਮੁੱਚ ਇਹ ਮਹਿਸੂਸ ਹੋਇਆ ਵੀ ਉੱਤੇ ਜਿਹੜੇ ਅਸੀਂ ਗਏ ਆ ਤੇ ਸੱਚਮੁੱਚ ਸਤਿਗੁਰੂ ਜੀ ਆਪ ਜਿਹੜੇ ਉੱਥੇ ਆਪ ਸਾਨੂੰ ਸਾਕਸ਼ਾਤ ਦਰਸ਼ਨ ਦੇ ਰਹੇ ਆ। ਬਹੁਤ ਮਨ ਨੂੰ ਪ੍ਰਸੰਨਤਾ ਹੋਈ। ਮੈਂ ਸਾਰੇ ਸਮੁੱਚੇ ਸਿੱਖ ਸੰਗਤ ਨੂੰ ਵੀ ਵਧਾਈ ਦਿੰਦਾ, ਜਿਹੜੇ ਰਹਿੰਦੇ ਥੋੜ੍ਹੇ ਬਹੁਤੇ ਕਾਰਜ ਸਤਿਗੁਰੂ ਜੀ ਉਹ ਵੀ ਆਪ ਕਰਵਾ ਲੈਣਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।